ਕਿਹਨਾਂ ਦਾ, ਇਹਨਾਂ ਦਾ ਕਿ ਉਹਨਾਂ ਦਾ? ਮੈਂ ਕਿਹਾ ਬੰਦਾ ਕਿਹਨਾਂ ਦਾ ਦਾਖਲਾ?
ਇਹਨਾਂ ਦਾ ਹੀ।
ਨਹੀਂ, ਜਿਹਦੇ ਸੱਟ ਲੱਗੀ।
ਉਹ ਲਾਈਟ ਮਾਰ ਕੇ ਆ ਦੇਖੀ ਜੇ ਸਾਲ ਵਿੱਚ ਚੱਕ ਕੇ ਭੱਜਣੀ ਮੈਨੂੰ ਲੱਗਦਾ ਭਾਜੀ।
ਕਿਉਂ?
ਵੱਜਦੀ ਨਹੀਂ ਗਈ। ਬੋਰਡ ਇੱਥੇ ਹੀ ਆ ਭਾਜੀ।
ਇੱਥੇ ਹੀ ਪਿਆ।
ਬੋਰਡ ਕਿੱਥੇ ਰੱਖਿਆ ਓਏ? ਤੈਨੂੰ ਕਿਹਨੇ ਕਿਹਾ ਚੱਕਣ ਨੂੰ? ਰੱਖ ਮੂਹਰੇ ਬੋਰਡ ਇੱਧਰ ਰੱਖ, ਇੱਧਰ ਸਾਈਡ ਤੇ ਰੱਖ ਦੇ ਇੱਥੇ।
ਇਹ ਭਾਜੀ ਕਿੱਥੇ ਨੂੰ?
ਨਾਲੇ ਸਟਾਰਟ ਕਰ। ਉੱਥੇ ਰੱਖ ਮੋਰੇ ਜਿੱਥੇ ਲਾਈਦਾ।
ਭਾਜੀ, ਕਿੱਥੇ ਨੂੰ ਬੱਸ ਜਾਂਦੀ ਹੈ?
ਭੁੰਗਰਨੀ ਭਾਜੀ। ਉਹ ਬੋਰਡ ਲਾ ਦੇ।
ਆ ਭਾਈ।
ਤਾਂ ਝਾੜ ਦੇ ਇਦਾਂ ਹੀ ਮਾੜਾ ਜਿਹਾ ਕਰਾ ਦੋ।
ਆ ਲਾ ਪਹਿਲਾਂ ਬਣਾ ਲਓ ਭਾਜੀ ਫੇਰ।
ਆ ਨਹੀਂ ਨਹੀਂ, ਪੂਰਾ ਨਾ ਕਰਿਓ ਭਾਜੀ ਸਾਫ।
ਰੁਕ ਜਾ।
ਇੱਕ ਮਿੰਟ।
ਤਾਂ ਨਹੀਂ ਕਿਸੇ ਦੇ ਲੱਗੀ?
ਇੱਕ ਸਵਾਰੀ ਦੇ ਲੱਗੀ ਆ ਸਵਾਰੀਆਂ ਉੱਪਰ ਚਲੇ ਗਈਆਂ ਡਰਦੀਆਂ ਵਿਚਾਰੀਆਂ।
ਭਾਈ, ਸਵਾਰੀ ਦੇ ਲੱਗੀਆਂ। ਚਲੇ ਗਏ।
ਹਾਂਜੀ, ਇੱਕ
ਚੱਕ ਚੱਕ ਕਰ ਸਟਾਰਟ ਗੱਡੀ।
ਕਿੰਨੇ ਜਣੇ ਸੀਗੇ ਉਹਦਾ ਵਿੱਚ ਮੌਜੂਦ ਇਹਦੇ ਬੱਸ?
ਮੌਜੂਦ ਸੀਗੇ ਭਾਜੀ 25।
ਸੀਟਾਂ ਭਰੀਆਂ ਪਈਆਂ ਸੀਗੀਆਂ।
ਕੀ ਨਾ ਭਾਜੀ ਆਪਣਾ?
ਬਲਵਿੰਦਰ ਸਿੰਘ।
ਇਹ ਜਿਹੜੀ ਬੱਸ ਦੀ ਭੰਨ ਤੋੜ ਹੋਈ ਹੈ, ਕਿਹਨਾਂ ਨੇ ਕੀਤੀ ਤੇ ਕਿੱਥੇ ਦੀ ਹੈ?
ਇਹ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਭਾਜੀ। ਹੁਸ਼ਿਆਰਪੁਰੋਂ ਬੱਸ ਆ ਰਹੀ ਸੀ, ਇੱਕ ਇਹਨਾਂ ਦੀ ਅੱਗੇ ਜਾ ਰਹੀ ਸੀ ਕਾਰੀ ਸਾਰੀ ਨੂੰ, ਇੱਕ ਜਾ ਰਹੀ ਸੀ ਪਿੱਛੇ ਭੁੰਗਰਨੀ ਨੂੰ। ਕਾਰੀ ਸਾਰੀ ਵਾਲੀ ਅੱਗੇ ਲਾ ਕੇ ਇਹਨਾਂ ਨੇ ਸਾਡੀ ਗੱਡੀ ਰੋਕ ਕੇ ਸਬਜ਼ੀ ਦੇ ਗੇਟ ਦੇ ਮੂਹਰੇ ਭੰਨ ਤੋੜ ਕੀਤੀ।
ਕਿਹੜੀ ਗੱਲ ਤੋਂ ਹੋਈ ਤੁਹਾਡੀ ਜਿਹੜੀ?
ਟਾਈਮ ਦੀ ਲੜਾਈ ਦੇ ਪਿੱਛੇ ਹੋਈ।
ਟਾਈਮਿੰਗ ਕਰਕੇ ਹੋਈ ਹੈ। ਤੇ ਕਿੰਨੇ ਵਿਅਕਤੀਆਂ ਦੇ ਸੱਟਾਂ ਲੱਗੀਆਂ ਜਿਹੜੇ?
ਤਿੰਨ ਜਣਿਆਂ ਦੇ ਲੱਗੀਆਂ।
ਡਰਾਈਵਰ ਜਿਹੜਾ ਹੈ ਉਹ ਇਸ ਟਾਈਮ ਤੇ ਕੰਡਕਟਰ ਦੇ ਕਹਿ ਰਹੇ ਲੱਗੇ?
ਉਹ ਠੀਕ ਹੈ। ਕਨੈਕਟਰ ਦੇ ਲੱਗੀਆਂ ਭਾਜੀ ਸੱਟਾਂ।
ਤੇ ਭੰਨ ਤੋੜ ਕਿੰਨੀ ਕੁ?
ਆ ਭਾਜੀ ਸ਼ੀਸ਼ੇ ਭੰਨ ਗਏ ਆ, ਕੈਸ਼ ਬੈਗ ਸੀਗਾ ਇੱਕ ਉਹ ਆ।
ਤੇ ਤੁਹਾਡਾ ਕੀ ਨਾਮ ਆ?
ਬਲਵਿੰਦਰ ਸਿੰਘ।
ਤੁਸੀਂ ਬੱਸ ਦੇ ਵਿੱਚ ਮੌਜੂਦ ਸੀ ਉਸ ਟਾਈਮ?
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਓਨਰ ਹੋ?
ਨਹੀਂ ਨਹੀਂ।
ਹਾਂਜੀ।
ਓਨਰ ਹੋ ਗਿਆ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਦਲਜੀਤ ਸਿੰਘ ਸੰਧੂ ਜੀ।
ਇਹ ਕੀ ਵਾਰਦਾਤ ਹੋਈ ਹੈ ਅੱਜ?
ਬਾਅਦ ਆ ਜੀ, ਬਸ ਮੈਂ ਬੱਸ ਸਟੈਂਡ ਤੋਂ ਬੱਸ ਲੈ ਕੇ ਨਿਕਲਿਆ ਜੀ, ਠੀਕ ਹੈ ਜੀ। ਬੱਸ ਸਵਾਰੀ ਚੱਕਦਾ ਚੱਕਦਾ ਤੇ ਆਉਣਾ ਪਿਆ ਆ ਤੇ ਇੱਥੇ ਆ ਰਹੀਮਪੁਰ ਚੌਂਕ ਦੇ ਵਿੱਚ ਮੈਂ ਸਵਾਰੀ ਚੱਕਣ ਲੱਗਾ ਤਾਂ ਜੀ ਮੂਹਰੇ ਪ੍ਰੈਸ਼ਰ ਬੱਸ ਵਾਲਿਆਂ ਨੇ ਕ੍ਰਾਸ ਬੱਸ ਲਾ ਗਏ ਜੀ। ਤਾਂ ਵਿੱਚੋਂ ਜਿੱਦਾਂ ਮੁੰਡੇ 15 ਵੀ ਦੌੜੇ ਆਏ ਜੀ ਮੇਰੇ ਵੱਲ। ਉਹਨੀ ਪਹਿਲਾਂ ਤਾਂ ਜੀ ਆਉਂਦੇ ਨੇ ਮੇਰੇ ਨਾ ਕੋਈ ਗੱਲ ਪੁੱਛੀ ਨਾ ਬਾਤ ਜੀ। ਆਉਂਦੇ ਪਹਿਲਾਂ ਤਾਂ ਜੀ ਬੰਜਾ ਮਾਰਿਆ ਵਿੱਚ ਮੇਰੇ ਤੇ ਉਂਗਲੀ ਤੇ ਲੱਗਾ ਤੇ ਟੋਟਾ ਉਹਦਾ ਬੰਜੇ ਦਾ ਵਿੱਚੇ ਪਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਬੱਸ ਦਾ ਸ਼ੀਸ਼ਾ ਭੰਨਣ ਲੱਗ ਪਿਆ ਜੀ ਤੇ ਮੁੜ ਕੇ ਤਾਕੀ ਵੱਲ ਗਏ ਤੇ ਕੰਡਕਟਰ ਨੂੰ ਗਲੇ ਤੋਂ ਫੜ ਕੇ ਥੱਲੇ ਖਿੱਚ ਲਿਆ ਜੀ, ਉਹਦੇ ਬਹੁਤ ਸੱਟਾਂ ਮਾਰੀਆਂ ਜੀ। ਤੇ ਬੱਸ ਦਾ ਟਾਈਮ ਦਾ ਸੀਗਾ ਚੱਕਰ ਜੀ ਥੋੜ੍ਹਾ ਜਿਹਾ ਵੀ ਉਹਨਾਂ ਦੇ ਟਾਈਮ ਹੈ ਨਹੀਂ ਸੀਗੇ, ਅਸੀਂ ਆਪਣੇ ਟਾਈਮ ਤੇ ਜਾਂਦੇ ਪਏ ਸਵੇਰ ਦੇ ਜੀ। ਤੇ ਉਹ ਬੱਸ ਦੇ ਟਾਈਮ ਦੇ ਚੱਕਰ ਨੂੰ ਲੈ ਕੇ ਜੀ ਉਹਨੀ ਆਉਂਦੇ ਨੇ ਬਸ ਸ਼ੀਸ਼ੇ ਭੰਨ ਤੇ ਗੱਡੀ ਭੰਨਣੀ ਸ਼ੁਰੂ ਕਰਤੀ ਜੀ। ਤੇ ਵਿੱਚ ਸਵਾਰੀਆਂ ਨੂੰ ਦੋ ਤਿੰਨ ਦੇ ਸੱਟਾਂ ਲੱਗੀਆਂ ਜੀ ਤੇ ਇੱਕ ਆਹ ਮੇਰੀ ਉਂਗਲੀ ਤੇ ਲੱਗੀ ਤੇ ਕੰਡਕਟਰ ਦੇ ਮੁੰਡੇ ਦਾ ਸਿਰ ਪਾੜ ਦਿੱਤਾ ਜੀ, ਖੰਡਾ ਮਾਰ ਕੇ ਸਿਰ ਦੇ ਵਿੱਚ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਦਿਨ ਦਿਹਾੜੇ ਸਵਾਰੀਆਂ ਵੀ ਸੀਗੀਆਂ ਬੱਸ ਦੇ ਵਿੱਚ, ਇੰਨੀਆਂ ਗੁੰਡਾਗਰਦੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਜੀ, ਬਸ ਨਿਆਂ ਮਿਲੇ ਸਾਨੂੰ ਜੀ, ਕਾਨੂੰਨੀ ਕਾਰਵਾਈ ਹੋਵੇ। ਜਿਨ੍ਹਾਂ ਨੇ ਇਹ ਕੰਮ ਕੀਤਾ ਜੀ, ਸਾਡਾ ਨੁਕਸਾਨ ਹੀ ਬਹੁਤ ਕਰ ਦਿੱਤਾ ਗਿਆ ਜੀ। ਆਹ ਸ਼ੀਸ਼ਾ 20-25 ਹਜ਼ਾਰ ਤੋਂ ਘੱਟ ਨਹੀਂ ਪੈਂਦਾ ਜੀ। ਕੰਡਕਟਰ ਤੋਂ ਝੋਲਾ ਖੋਹ ਕੇ ਲੈ ਗਿਆ ਜੀ, ਵਿੱਚੇ ਉਹਦਾ ਫੋਨ ਲੈ ਗਿਆ ਜੀ ਕੰਡਕਟਰ ਦਾ। ਤੇ ਕੰਡਕਟਰ ਦਾ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ, ਸਭ ਕੁਝ ਉਹਦਾ ਜੋ ਸੀਗਾ ਗਲ 'ਚ ਪਾਇਆ ਜੀ ਜਾਂ ਹੱਥ ਵਿੱਚ ਸੀਗਾ, ਸਭ ਕੁਝ ਖੋਹ ਕੇ ਦੌੜ ਗਿਆ ਜੀ।
ਕੀ ਕੋਈ ਜ਼ਿਆਦਾ ਸੱਟਾਂ ਵੀ ਕਿਸੇ ਦੇ ਲੱਗੀਆਂ?
ਹਾਂਜੀ, ਕੰਡਕਟਰ ਸਭ ਤੋਂ ਜ਼ਿਆਦਾ ਸੱਟ ਆ ਜੀ। ਉਹ ਜਾਣੀ ਸੱਟ ਲੱਗਦੇ ਸਾਰ ਹੀ ਬੇਹੋਸ਼ ਸੀਗਾ, ਬੇਹੋਸ਼ੀ ਚੱਕ ਕੇ ਲਗਾਇਆ ਜੀ ਉਹਨੂੰ ਸਿਵਲ ਹਸਪੀਟਲ ਨੂੰ ਆਪਾਂ ਜੀ।
ਹੈਲੋ, ਇਸ ਵੇਲੇ ਹਾਲਤ ਕੀ ਨੇ ਉਹਦੀ ਕੰਡੀਸ਼ਨ?
ਹਾਲਤ ਗੰਭੀਰ ਆ ਜੀ, ਸਿਵਲ ਹਸਪੀਟਲ ਦਾਖਲ ਆ ਜੀ। ਮੈਂ ਹਜੇ ਇੱਥੇ ਚੌਂਕੀ 'ਚ ਆਇਆ ਸੀਗਾ ਜੀ ਦਰਖਾਸਤ ਦੇਣ ਵਾਸਤੇ ਤੇ ਹੁਣ ਜਾ ਕੇ ਦੇਖਦਾ ਜੀ ਵੀ ਕਿੰਨੀ ਸੱਟ ਆ ਉਹਦੇ, ਕੀ ਹੈਗਾ, ਜਾਂ ਗਾਂਹ ਕਿਤੇ ਰੈਫਰ ਕਰਦੇ ਆ ਜੀ ਜਾਂ ਇੱਥੇ ਇਲਾਜ ਹੁੰਦਾ ਜੀ ਉਹਦਾ।
ਕਿੰਨੇ ਬੰਦੇ ਸਨ ਜਿਨ੍ਹਾਂ ਨੇ ਮਾਰ?
ਬੰਦੇ ਜੀ ਦੋ ਬੱਸਾਂ 'ਚ ਆਏ ਸੀ, ਇੱਕ ਉਹਨੀ ਮੂਹਰੇ ਲਾ ਲਈ ਜੀ ਬੱਸ, ਇੱਕ ਪਿੱਛੇ ਲਾ ਲਈ ਜੀ। ਦੋਨੇ ਪ੍ਰੈਸ਼ਰ ਕੰਪਨੀ ਦੀਆਂ ਬੱਸਾਂ ਸੀਗੀਆਂ ਜੀ।
ਦਲਜੀਤ ਸਿੰਘ ਰਾਮ ਬਸ ਲਲਵਾਨ। ਹਾਂ।
ਹਾਂਜੀ, ਇੱਕ ਅੱਜ ਹਰੀਮਪੁਰ ਚੌਂਕ ਦੇ ਵਿੱਚ ਦੋ ਬੱਸਾਂ ਦੇ ਰੂਟ ਨੂੰ ਲੈ ਕੇ ਆਪਸੀ ਲੜਾਈ ਹੋਈ ਹੈ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਹਾਂ, ਉਹਦੇ ਵਿੱਚ ਜਦੋਂ ਲੜਾਈ ਹੋਈ ਆ, ਉੱਥੋਂ ਮੌਕੇ ਤੋਂ ਟੈਲੀਫੋਨ ਆਇਆ ਸੀ ਸਾਨੂੰ, ਮੈਂ ਮੌਕੇ 'ਤੇ ਪਹੁੰਚਾ ਸੀ। ਮੇਰੇ ਜਾਂਦੇ ਨੂੰ ਦੂਜੀਆਂ ਬੱਸਾਂ ਤਾਂ ਨਹੀਂ ਸੀਗੀਆਂ, ਇੱਕ ਨਿਊ ਦੁਆਬਾ ਬੱਸ ਸੀਗੀ ਜਿਹਦੇ ਸ਼ੀਸ਼ੇ ਟੁੱਟੇ ਹੋਏ ਸੀਗੇ ਅਤੇ ਉਹ ਜਾ ਕੇ ਉੱਥੋਂ ਰੂਟ ਚਲਾਇਆ ਅਤੇ ਉਹਨਾਂ ਤੋਂ ਪਤਾ ਜੋ ਦਰਖਾਸਤ ਦੇ ਕੇ ਗਏ ਆ ਜੀ ਕਿ ਇੱਦਾਂ ਦਾ ਕਰਕੇ ਸਾਨੂੰ ਕੁੱਟਮਾਰ ਪ੍ਰੈਸ਼ਰ ਬੱਸ ਵਾਲਿਆਂ ਨੇ ਕੀਤੀ ਆ। ਹੁਣ ਉਹਨਾਂ ਦੋਨਾਂ ਨੂੰ ਬੁਲਾ ਕੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਹੁਣ ਦਰਖਾਸਤ ਲੈ ਲਈ ਆ ਜੀ। ਇੱਕ ਮੁੰਡਾ ਹਸਪਤਾਲ ਦਾਖਲ ਹੋਇਆ ਜੀ, ਜਿਹਦੇ ਸੱਟਾਂ ਲੱਗੀਆਂ, ਉਹਦੇ ਹੁਣ ਹਸਪਤਾਲ ਜਾ ਕੇ ਉੱਥੋਂ ਚਿੱਟ ਆਉਣੀ ਆ, ਹਸਪਤਾਲ ਤੋਂ ਜਾ ਕੇ ਬਣਦੀ ਕਾਰਵਾਈ ਕਰਾਂਗੇ ਜੀ।
ਠੀਕ ਹੈ, ਤੇ ਜਿਹੜੇ ਦੂਜੀ ਬੱਸ ਵਾਲੇ ਸੀ ਕੀ ਮੌਕੇ ਤੋਂ ਫਰਾਰ ਹੋ ਗਏ ਸੀ?
ਉਹ ਮੌਕੇ 'ਤੇ ਹੈ ਨਹੀਂ ਸੀ ਕੋਈ ਹੋਰ ਬੱਸ, ਇਹ ਨਿਊ ਦੁਆਬਾ ਬੱਸ ਸੀਗੀ ਜਾਂਦੇ ਨੂੰ ਉੱਥੇ ਜੀ।